Welcome friends, ਪਿਆਰੇ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਮਾਣ ਗੁਰਦਾਸ ਮਾਨ ਜੀ ਬਾਰੇ, ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਹੀ ਅੱਛੇ ਅੱਛੇ ਗੀਤ ਦਿੱਤੇ। ਤਕਰੀਬਨ ਚਾਲੀ ਸਾਲ ਦਾ ਸਫ਼ਰ ਉਹਨਾਂ ਦਾ ਗਾਇਕੀ ਦਾ ਤੇ ਉਸ ਤੋਂ ਬਾਅਦ ਉਹਨਾਂ ਤੇ ਲੱਗੇ ਇਲਜ਼ਾਮਾਂ ਦਾ ਇਲਜ਼ਾਮਾਂ ਦੀ ਚਰਚਾ ਕਰਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਕਿਰਪਾ ਕਰਕੇ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਦੇਖਦੇ ਰਹੋ ਪੰਜਾਬ ਬੋਲਦਾ। ਜੀ ਦੋਸਤੋ, ਗੁਰਦਾਸ ਮਾਨ ਸਾਹਿਬ ਨੇ ਬਹੁਤ ਹੀ ਪਿਆਰੇ ਪਿਆਰੇ ਗੀਤ ਆਪਣੀ ਜ਼ਿੰਦਗੀ 'ਚ ਗਾਏ, ਜਿਵੇਂ ਪੰਜਾਬੀਏ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ ਨੀ, ਮਿੱਡੀਆਂ ਖਿਲਾਰੀ ਫਿਰੇ ਬੁੱਲ੍ਹੇ ਦੀਏ ਕਾਫੀਏ ਨੀ, ਕਿਹਨੇ ਤੇਰਾ ਲਾਹ ਲਿਆ ਸ਼ਿੰਗਾਰ ਨੀ। ਇਸ ਤੋਂ ਇਲਾਵਾ ਛੱਲਾ ਗਾਇਆ ਉਹਨਾਂ ਨੇ, ਛੱਲਾ ਬੇਰੀ ਵੇ ਬੂਹੇ ਵਤਨ ਮਾਹੀ ਦਾ ਦੂਰੇ, ਜਾਣਾ ਪਹਿਲੇ ਪੂਰੇ, ਵੇ ਗੱਲ ਸੁਣ ਛੱਲਿਆ ਚੋਰਾ ਵੇ ਕਾਹਦਾ ਲਾਇਆ ਏ ਚੋਰਾ। ਇਸ ਤੋਂ ਇਲਾਵਾ ਅਨੇਕਾਂ ਹੀ ਅਣਗਿਣਤੀ ਗੀਤ ਗਾਏ, ਬਹੁਤ ਪਸੰਦ ਕੀਤੇ ਗਏ ਲੋਕਾਂ ਵੱਲੋਂ, ਬਹੁਤ ਹੀ ਉਹਨਾਂ ਨੂੰ ਸਰਾਹਿਆ ਗਿਆ। ਪਰ ਜਿਵੇਂ ਜਿਵੇਂ ਉਮਰ ਦਾ ਪੜਾਅ ਵੱਧਦਾ ਜਾਂਦਾ ਹੈ, ਸਿਆਣੇ ਕਹਿੰਦੇ ਨੇ ਕਿ ਜੋ ਇਨਸਾਨ ਹੈ ਨਾ, ਜਿਵੇਂ ਜਿਵੇਂ ਆਪਣੇ ਉਮਰ ਦੇ ਅਖੀਰਲੇ ਪੜਾਵਾਂ ਤੱਕ ਜਾਂਦਾ ਹੈ, ਉਹਦਾ ਦਿਮਾਗ ਹੌਲੀ ਹੌਲੀ ਬੱਚਿਆਂ ਵਰਗਾ ਹੋਣ ਲੱਗ ਜਾਂਦਾ ਹੈ। ਕੁਝ ਐਸੀ ਤਰ੍ਹਾਂ ਗੁਰਦਾਸ ਮਾਨ ਸਾਹਿਬ ਦੇ ਨਾਲ ਵੀ ਹੋਇਆ। ਗੁਰਦਾਸ ਮਾਨ ਸਾਹਿਬ ਨੇ ਪਤਾ ਨਹੀਂ ਕਿੰਨੀਆਂ ਕੁ ਸਟੇਜਾਂ ਲਾਈਆਂ ਹੁਣ ਤੱਕ, ਕਿੰਨੇ ਕੁ ਲਾਈਵ ਸ਼ੋਜ਼ ਕੀਤੇ, ਅਖਾੜੇ ਲਾਏ, ਇੰਟਰਵਿਊਜ਼ ਕੀਤੀਆਂ, ਲੇਕਿਨ ਉਹ ਕਦੇ ਵੀ ਅੱਜ ਤੱਕ ਉਹਨਾਂ ਨੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਕੀਤੀ ਜਿਹਦੇ ਨਾਲ ਕਿ ਪੰਜਾਬੀਆਂ ਦਾ ਦਿਲ ਵਲੂੰਧਰਿਆ ਜਾਵੇ। ਲੇਕਿਨ ਇੱਕੋ ਟਾਈਮ ਤੇ ਦੋ ਇਸ ਤਰ੍ਹਾਂ ਦੀਆਂ ਅਪਮਾਨਜਨਕ ਗੱਲਾਂ ਕਰਕੇ ਉਹਨਾਂ ਨੇ ਆਪਣੀ ਸਾਰੀ ਕੀਤੀ ਕਰਾਈ ਖੂਹ ਵਿੱਚ ਪਾ ਲਈ। ਸ਼ੁਰੂਆਤੀ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਬਈ ਇੱਕ ਬੱਤੀ ਵਾਲੀ ਗੱਲ ਉਹਨਾਂ ਦੀ ਬੜੀ ਮਸ਼ਹੂਰ ਹੋਈ, ਜਿਹਦੇ ਵਿੱਚ ਉਹ ਅਮਰੀਕਾ ਦੇ ਟੂਰ ਤੇ ਗਏ ਹੋਏ ਸੀਗੇ ਤੇ ਕੋਈ ਸਿੰਘ ਸਾਹਿਬ ਉਹਨਾਂ ਦਾ ਵਿਰੋਧ ਕਰ ਰਹੇ ਸੀਗੇ ਤੇ ਉਹਨਾਂ ਨੇ ਸਟੇਜ ਦੇ ਉੱਪਰੋਂ ਹੀ ਇਹ ਗੱਲ ਬੋਲੀ ਕਿ ਬਈ ਬੱਤੀ ਬਣਾ ਲੈ, ਬੱਤੀ ਬਣਾ ਕੇ ਇਹਨੂੰ ਲੈ ਲਾ, ਜਦ ਕਿ ਬਹੁਤ ਹੀ ਵਾਹਿਯਾਤ ਕਿਸਮ ਦੀ ਗੱਲ ਸੀ। ਔਰ ਇਹ ਗੁਰਦਾਸ ਮਾਨ ਸਾਹਿਬ ਦੇ ਮੂੰਹੋਂ ਇਹ ਗੱਲ ਨਿਕਲਣੀ, ਇਸ ਕੋਈ ਵੀ ਪੰਜਾਬੀ ਹੁਣ ਤੱਕ ਵੀ ਇਸ ਗੱਲ ਨੂੰ ਸਮਝ ਨਹੀਂ ਪਾ ਰਿਹਾ ਕਿ ਗੁਰਦਾਸ ਮਾਨ ਵਰਗਾ ਸੁਲਝਿਆ ਹੋਇਆ ਇਨਸਾਨ ਇਸ ਤਰ੍ਹਾਂ ਦੀ ਨੀਵੇਂ ਦਰਜੇ ਦੀ ਘਟੀਆ ਸ਼੍ਰੇਣੀ ਦੀ ਗੱਲ ਕਿਵੇਂ ਕਰ ਸਕਦਾ ਹੈ। ਲੇਕਿਨ ਫਿਰ ਵੀ ਉਹਨਾਂ ਨੇ ਚਲੋ ਹੁਣ ਮਾਫੀ ਮੰਗੀ ਹੈ, ਸਾਰੇ ਪੰਜਾਬੀਆਂ ਨੂੰ ਦੁਬਾਰਾ ਕਿਹਾ ਕਿ ਮੈਨੂੰ ਮਾਫ ਕਰੋ, ਲੇਕਿਨ ਉਹਨਾਂ ਦੀ ਜੋ ਮਾਫੀ ਹੈ ਉਹ ਵੀ ਕਿਸੇ ਪ੍ਰੇਰਨਾਦਾਇਕ ਲੱਗਦੀ ਹੈ, ਜਿਵੇਂ ਕਿਸੇ ਨੇ ਉਹਨਾਂ ਤੋਂ ਕਹਿ ਕੇ ਮਾਫੀ ਮੰਗਾਈ ਹੋਵੇ। ਉਹ ਇਹ ਨਹੀਂ ਲੱਗ ਰਿਹਾ ਕਿ ਆਪਣੇ ਦਿਲੋਂ ਮਾਫੀ ਮੰਗ ਰਹੇ ਨੇ, ਇੰਜ ਲੱਗਦਾ ਜਿਵੇਂ ਕਿਸੇ ਨੇ ਕਹਿ ਕੇ ਉਹਨਾਂ ਨੂੰ ਮਜਬੂਰ ਕੀਤਾ ਹੋਵੇ ਕਿ ਗੁਰਦਾਸ ਮਾਨ ਜੀ ਤੁਸੀਂ ਮਾਫੀ ਮੰਗ ਲਓ, ਆਪਣੇ ਪ੍ਰੋਗਰਾਮ ਨੇ ਤੇ ਤੁਹਾਡਾ ਵਿਰੋਧ ਨਾ ਹੋਵੇ।
ਅਗਰ ਗੁਰਦਾਸ ਮਾਨ ਸਾਹਿਬ ਨੇ ਮਾਫੀ ਮੰਗਣੀ ਸੀ ਤਾਂ ਉਹਨਾਂ ਨੂੰ ਪਹਿਲਾਂ ਹੀ ਸੋਚ ਸਮਝ ਕੇ ਤਰੀਕੇ ਨਾਲ ਮਾਫੀ ਮੰਗਣੀ ਚਾਹੀਦੀ ਸੀ, ਆਪਣੇ ਪੰਜਾਬੀਆਂ ਦੇ ਸਨਮੁਖ ਹੋ ਕੇ। ਔਰ ਉਹਨਾਂ ਦਾ ਜੋ ਤਰੀਕਾ ਸੀ ਮਾਫੀ ਮੰਗਣ ਦਾ, ਉਹ ਵੀ ਬਿਲਕੁਲ ਗਲਤ ਸੀ। ਉਹਨਾਂ ਨੇ ਇਸ ਤਰੀਕੇ ਨਾਲ ਕਿਹਾ ਕਿ ਬੱਤੀ ਤਾਂ ਜੀ ਬੱਚਿਆਂ ਨੂੰ ਦਿੰਦੇ ਸੀ, ਜਦੋਂ ਬੱਚੇ ਬਿਮਾਰ ਹੋ ਜਾਂਦੇ ਸੀ, ਮਾਵਾਂ ਉਹਨਾਂ ਦੇ ਬੱਤੀ ਲਾਉਂਦੀਆਂ ਸੀਗੀਆਂ। ਇਹ ਗੱਲਾਂ ਦੇਖੋ, ਕੋਈ ਵੀ ਬੰਦਾ ਬੇਵਕੂਫ ਨਹੀਂ ਹੈ, ਚਾਹੇ ਕਿੰਨਾ ਵੀ ਉਹ ਸਿਆਣਾ ਹੋਵੇ ਗੁਰਦਾਸ ਮਾਨ, ਲੇਕਿਨ ਉਹ ਦੂਜਿਆਂ ਨੂੰ ਵੀ ਸਿਆਣਾ ਹੀ ਸਮਝ ਕੇ ਗੱਲ ਕਰਨੀ ਚਾਹੀਦੀ ਹੈ। ਉਹਨਾਂ ਨੇ ਜੋ ਇਹ ਗੱਲ ਕੀਤੀ, ਇਹਦੇ ਨਾਲ ਪੰਜਾਬੀਆਂ ਨੂੰ ਇੱਕ ਵਾਰ ਫੇਰ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ, ਨਾ ਕਿ ਉਹਨਾਂ ਮਾਫੀ ਮੰਗੀ। ਇਸ ਮਾਫੀ ਦਾ ਕੋਈ ਫਾਇਦਾ ਨਹੀਂ ਹੈ ਜਿਸ ਮਾਫੀ ਦੇ ਵਿੱਚ ਤੁਸੀਂ ਸਪਸ਼ਟੀਕਰਨ ਆਪਣੀ ਤਰਫੋਂ ਦਿਓ। ਨੀਵਾਂ ਹੋ ਕੇ ਮਾਫੀ ਮੰਗਣੀ ਚਾਹੀਦੀ ਸੀ ਤੇ ਦੋ ਹਰਫੀ ਗੱਲ ਕਰਨੀ ਚਾਹੀਦੀ ਸੀ ਕਿ ਮੈਂ ਸਮੂਹ ਪੰਜਾਬੀਆਂ ਤੋਂ ਆਪਣੀ ਕੀਤੀ ਗਲਤੀਆਂ ਦੀ ਮਾਫੀ ਮੰਗਦਾ, ਕਿਰਪਾ ਮੈਨੂੰ ਮਾਫ ਕੀਤਾ ਜਾਏ। ਮੈਂ ਅੱਜ ਤੱਕ ਪੰਜਾਬ ਲਈ ਜੋ ਕੀਤਾ, ਜੋ ਗਾਇਆ, ਮੈਂ ਪੰਜਾਬ ਦੀ, ਪੰਜਾਬੀ ਮਾਂ ਬੋਲੀ ਦੀ ਸੇਵਾ ਲਈ ਗਾਇਆ, ਲੇਕਿਨ ਉਦੋਂ ਅਚਾਨਕ ਮੈਨੂੰ ਗੁੱਸਾ ਆ ਗਿਆ ਤੇ ਮੇਰੇ ਤੋਂ ਮੇਰੇ ਮੂੰਹ ਚੋਂ ਇਹ ਅਪਸ਼ਬਦ ਨਿਕਲ ਗਏ, ਤਾਂ ਮੈਂ ਉਹਨਾਂ ਅਪਸ਼ਬਦਾਂ ਦੀ ਤੁਹਾਡੇ ਤੋਂ ਸਿਰ ਝੁਕਾ ਕੇ ਮਾਫੀ ਮੰਗਦਾ ਹਾਂ। ਜੇ ਇੰਨੀ ਗੱਲ ਗੁਰਦਾਸ ਮਾਨ ਸਾਹਿਬ ਕਹਿ ਦਿੰਦੇ ਤਾਂ ਸ਼ਾਇਦ ਅੱਜ ਨੈੱਟ ਦੇ ਉੱਤੇ ਇੰਨਾ ਬਵਾਲ ਨਹੀਂ ਸੀ ਹੋਣਾ ਔਰ ਇਹ ਮੁੱਦਾ ਵੀ ਨਹੀਂ ਸੀ ਭਖਣਾ। ਤੋ ਦੋਸਤੋ, ਰਿਜ਼ਲਟ ਇਹੀ ਹੈ ਕਿ ਕਿਤੇ ਵੀ ਜਿੰਨੇ ਮਰਜ਼ੀ ਉੱਚੀ ਪਹੁੰਚ ਜਾਓ, ਕਿਤੇ ਵੀ ਤੁਸੀਂ ਪਹੁੰਚ ਜਾਓ, ਪਰ ਹਮੇਸ਼ਾ ਨੀਵੇਂ ਤੇ ਨੀਵੇਂ ਬੰਦੇ ਨੂੰ ਹੀ ਜੋ ਹੈ ਨਾ ਲੋਕ ਸੁਣਨਾ ਪਸੰਦ ਕਰਦੇ ਨੇ। ਨੀਵਾਂ ਹੋ ਕੇ ਚੱਲੋ। ਅਹੰਕਾਰ ਦੀ ਜੋ ਦ੍ਰਿਸ਼ਟੀ ਹੈ ਨਾ, ਇਹ ਇਨਸਾਨ ਦੇ ਖੁਦ ਲਈ ਹੀ ਨੁਕਸਾਨਦਾਇਕ ਹੁੰਦੀ ਹੈ। ਕਦੇ ਵੀ ਇਨਸਾਨ ਨੂੰ ਆਪਾ ਆਪਾ ਖੋ ਕੇ ਅਹੰਕਾਰ ਦੇ ਵਿੱਚ ਉੱਚੇ ਬੋਲ ਕਿਸੇ ਨੂੰ ਵੀ ਨਾ ਬੋਲੋ। ਜ਼ਿੰਦਗੀ 'ਚ ਬਹੁਤ ਵਾਰ ਉਹਨਾਂ ਨੇ ਸਟੇਜ ਸ਼ੋਅ ਲਾਏ ਹੋਣਗੇ, ਬਹੁਤ ਵਾਰ ਉਹਨਾਂ ਕੋਲ ਇਸ ਤਰ੍ਹਾਂ ਦੀਆਂ ਉਹਨਾਂ ਦੇ ਪ੍ਰਦਰਸ਼ਨ ਵੀ ਹੋਇਆ ਹੋਊਗਾ, ਲੇਕਿਨ ਉਦੋਂ ਉਹਨਾਂ ਨੇ ਆਪਣੇ ਜ਼ੁਬਾਨ ਤੇ ਕਾਬੂ ਰੱਖਿਆ ਤੇ ਇੱਕ ਵਾਰ ਉਹਨਾਂ ਦਾ ਮਨ ਜੋ ਸੀਗਾ ਉਹ ਕੰਟਰੋਲ ਨਹੀਂ ਕਰ ਪਾਏ ਆਪਣੇ ਮਨ ਤੇ, ਤੇ ਐਂਡ 'ਚ ਆ ਕੇ ਉਹਨਾਂ ਦੇ ਮੂੰਹ ਚੋਂ ਉਹ ਅਲਫਾਜ਼ ਨਿਕਲ ਗਏ ਜਿਹੜੇ ਕਿ ਬਹੁਤ ਘਟੀਆ ਸ਼੍ਰੇਣੀ ਦੇ ਆਮ ਲੋਕਾਂ ਕੋਲੋਂ ਨਿਕਲ ਜਾਂਦੇ ਨੇ। ਇਸ ਕਰਕੇ ਏਡੇ ਵੱਡੇ ਸਿੰਗਰ ਦੇ ਮੂੰਹੋਂ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਸ਼ੋਭਦੀਆਂ। ਤੇ ਮੈਂ ਗੁਰਦਾਸ ਮਾਨ ਸਾਹਿਬ ਨੂੰ ਵੀ ਗੁਜ਼ਾਰਿਸ਼ ਕਰਦਾ ਕਿ ਜੇ ਤੁਸੀਂ ਮਾਫੀ ਮੰਗਣੀ ਹੈ ਤਾਂ ਪੰਜਾਬੀਆਂ ਤੋਂ ਤਰੀਕੇ ਨਾਲ, ਸਲੀਕੇ ਨਾਲ ਮਾਫੀ ਮੰਗੋ ਔਰ ਅਹਿਸਾਸ ਹੋਵੇ, ਉਹਨਾਂ ਨੂੰ ਵੀ ਇਹ ਅਹਿਸਾਸ ਹੋਵੇ ਕਿ ਹਾਂ, ਗੁਰਦਾਸ ਮਾਨ ਸਾਹਿਬ ਹੁਣ ਸਾਨੂੰ ਕੋਈ ਸਪਸ਼ਟੀਕਰਨ ਨਹੀਂ ਦੇ ਰਹੇ, ਹੁਣ ਉਹ ਸੱਚੇ ਦਿਲੋਂ ਸਾਡੇ ਤੋਂ ਮਾਫੀ ਮੰਗ ਰਹੇ ਨੇ ਔਰ ਅਸੀਂ ਇਹਨਾਂ ਦੀ ਮਾਫੀ ਨੂੰ ਕਬੂਲਦੇ ਹਾਂ। ਮਿਹਰਬਾਨੀ, thank you, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।